AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਮੰਡਲ ਬੱਸੀ ਪਠਾਣਾ ਦੀ ਵਿਸ਼ੇਸ਼ ਮੀਟਿੰਗ ਹੋਈ। ਰਾਜੀਵ ਮਲਹੋਤਰਾ ਦੀ ਪ੍ਰਧਾਨਗੀ ਹੇਠ ਹੋਈ ਮਹੱਤਵਪੂਰਨ ਚਰਚਾ। ਭਾਰਤੀ ਜਨਤਾ ਪਾਰਟੀ ਮੰਡਲ ਪ੍ਰਧਾਨ ਰਾਜੀਵ ਮਲਹੋਤਰਾ ਦੀ ਅਗਵਾਈ ਹੇਠ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬੱਸੀ ਪਠਾਣਾ ਹਲਕੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਆਗੂਆਂ ਨੇ ਵੀ ਆਪਣੀ ਹਾਜ਼ਰੀ ਲਗਵਾਈ। ਭਾਜਪਾ ਮੰਡਲ ਦੇ ਪ੍ਰਦੀਪ ਗਰਗ, ਸਾਬਕਾ ਮੰਤਰੀ ਡਾਕਟਰ ਹਰਬੰਸ ਲਾਲ, ਪੰਜਾਬ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ, ਭਾਜਪਾ ਹਲਕਾ ਬੱਸੀ ਪਠਾਣਾ ਇੰਚਾਰਜ ਡਾਕਟਰ ਦੀਪਕ ਜੋਤੀ, ਭਾਜਪਾ ਆਗੂ ਕੁਲਦੀਪ ਸਹੋਤਾ, ਗੁਰਮੁਖ ਸਿੰਘ ਚੋਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਦੱਸਿਆ ਕਿ ਭਾਜਪਾ ਜ਼ਮੀਨੀ ਪੱਧਰ ਤੇ ਮੈਂਬਰਸ਼ਿਪ ਮੁਹਿੰਮ ਚਲਾ ਰਹੀ ਹੈ ਅਤੇ ਇਸ ਤੋਂ ਬਾਅਦ ਬੂਥ ਇੰਚਾਰਜ, ਸ਼ਕਤੀ ਕੇਂਦਰ ਇੰਚਾਰਜ, ਮੰਡਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਅਤੇ ਸੂਬਾ ਪ੍ਰਧਾਨ ਲਈ ਚੋਣਾਂ ਕਰਵਾਈਆਂ ਜਾਣਗੀਆਂ ਅਤੇ ਆਉਣ ਵਾਲੇ ਸਮੇਂ ਵਿੱਚ ਇਸ ਨੂੰ ਹੋਰ ਵੀ ਮਜ਼ਬੂਤ ਕੀਤਾ ਜਾਵੇਗਾ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਭਾਜਪਾ ਦੀ ਸਰਕਾਰ ਯਕੀਨੀ ਤੌਰ ਤੇ ਬਣੇ। ਇਸ ਮੌਕੇ ਮਾਸਟਰ ਪ੍ਰਕਾਸ਼ ਸਿੰਘ, ਰਾਜੇਸ਼ ਗੌਤਮ, ਸੋਹਨ ਲਾਲ ਮੋਨਰੋ, ਪਵਨ ਬਾਂਸਲ ਬੀਟਾ, ਓਮ ਗੌਤਮ, ਕੁਲਦੀਪ ਪਾਠਕ, ਤਰੁਣ ਸੇਠੀ, ਸੰਦੀਪ ਸਿੰਗਲਾ, ਵਿਨੋਦ ਸ਼ਰਮਾ, ਰਾਜੇਂਦਰ ਸ਼ਰਮਾ, ਅਮਿਤ ਵਰਮਾ, ਸਿੰਦਰ ਸਿੰਘ ਆਦਿ ਮੌਜੂਦ ਸਨ। ਪੇਸ਼ ਹੈ AP24 ਤੋਂ ਪਾਰਸ ਗੌਤਮ ਦੀ ਖਾਸ ਰਿਪੋਰਟ।
ਹਾਂਜੀ ਦੋਸਤੋ, ਨਮਸਕਾਰ। AP24 ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ ਤੇ ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਵਿਖੇ ਖੜੇ ਹਾਂ, ਜਿੱਥੇ ਕਿ ਰਾਜੀਵ ਮਲਹੋਤਰਾ ਜੀ, ਜੋ ਕਿ ਭਾਰਤੀ ਜਨਤਾ ਪਾਰਟੀ ਮੰਡਲ ਬੱਸੀ ਦੇ ਅਧਿਅਕਸ਼ ਨੇ, ਤੇ ਉਹਨਾਂ ਦੇ ਨੇਤਰਤਵ ਦੇ ਵਿੱਚ ਅੱਜ ਇੱਕ ਅਹਿਮ ਵਿਸ਼ੇਸ਼ ਮੀਟਿੰਗ ਹੋਈ, ਜਿਹਦੇ ਵਿੱਚ ਪੰਜਾਬ ਦੇ ਕਾਰਜਕਰਤਾ ਵੀ ਪਹੁੰਚੇ ਹੋਏ ਸੀ ਤੇ ਨਾਲ ਹੀ ਪੰਜਾਬ ਦੇ ਪ੍ਰਵਕਤਾ ਤੇ ਆਪਣਾ ਹਲਕਾ ਬੱਸੀ ਪਠਾਣਾ ਦੇ ਇੰਚਾਰਜ ਸਰਦਾਰ ਕੁਲਦੀਪ ਸਿੰਘ ਸਿੱਧੂਪੁਰ ਵੀ ਹੈ। ਆਓ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਇਸ ਮੀਟਿੰਗ 'ਚ ਕੀ ਫੈਸਲੇ ਲਿੱਤੇ ਨੇ, ਕੀ ਗੱਲ ਹੋਈ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਟੀਵੀ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਅੱਜ ਸਾਡੇ 'ਚ ਆਏ, ਬਹੁਤ ਮਿਹਰਬਾਨੀ।
ਤੇ ਸਰ, ਅੱਜ ਵਿਸ਼ੇਸ਼ ਮੀਟਿੰਗ ਹੋਈ ਹੈ, ਕੀ ਕਹਿਣਾ ਜੀ ਇਹਦੇ ਬਾਰੇ?
ਮੀਟਿੰਗ ਸਾਡੇ ਮੰਡਲ ਬੱਸੀ ਪਠਾਣਾ ਦੇ ਪ੍ਰਧਾਨ ਰਾਜੀਵ ਮਲਹੋਤਰਾ ਦੀ ਅਗਵਾਈ ਵਿੱਚ ਹੋਈ, ਜਿਹਦੇ ਵਿੱਚ ਕੋ ਇੰਚਾਰਜ ਸਾਡੇ ਪ੍ਰਦੀਪ ਗਰਗ ਜੀ ਨੇ ਸ਼ਮੂਲੀਅਤ ਕੀਤੀ, ਡਾਕਟਰ ਹਰਬੰਸ ਲਾਲ ਜੀ ਨੇ, ਸਾਬਕਾ ਮੰਤਰੀ ਪੰਜਾਬ, ਉਹਨਾਂ ਨੇ ਸ਼ਮੂਲੀਅਤ ਕੀਤੀ ਔਰ ਦਰਜਾ ਬਦਰਜਾ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰ ਨੇ, ਉਹ ਵੀ ਅੱਜ ਸ਼ਾਮਲ ਹੋਏ। ਅੱਜ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਪਿੰਡਾਂ ਤੋਂ ਆਏ, ਸ਼ਹਿਰਾਂ ਤੋਂ ਆਏ ਵੱਡੀ ਗਿਣਤੀ ਦੇ ਵਿੱਚ ਲੋਕ ਜੁੜ ਰਹੇ ਨੇ, ਆਪ ਮੁਹਾਰੇ ਮੈਂਬਰਸ਼ਿਪ ਡਰਾਈਵ ਥਰੂ ਸਾਡੇ ਨਾਲ ਜੁੜ ਰਹੇ ਨੇ ਔਰ ਸੰਗਠਨ ਦੀ ਮਜ਼ਬੂਤੀ ਲਈ ਅਸੀਂ ਇਹ ਮੀਟਿੰਗਾਂ ਬੱਸੀ ਪਠਾਣਾ ਵਿਧਾਨ ਸਭਾ 'ਚ ਕਰ ਰਹੇ ਹਾਂ।
ਤੇ ਸਰ, ਜਿੱਥੇ ਦੇਖਿਆ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਦੇ ਵਿੱਚ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਹਨਾ ਜੀ, ਤੇ ਪੰਜਾਬ ਦੇ ਵਿੱਚ ਕਿਵੇਂ ਦਾ ਮਾਹੌਲ ਰਹੇਗਾ ਜੀ 2027 ਇਲੈਕਸ਼ਨ ਨੂੰ ਲੈ ਕੇ?
ਦਿੱਲੀ ਤੋਂ ਵੀ ਵੱਡੀ ਜਿੱਤ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅੰਦਰ ਕਰੇਗੀ, ਕਿਉਂਕਿ ਸਾਡੇ ਕੋਲ ਸਮਾਂ ਪਿਆ, ਅੱਜ 1.75 ਸਾਲ ਦਾ ਸਮਾਂ ਪਿਆ ਸਾਡੇ ਕੋਲ। ਅਸੀਂ ਘਰ ਘਰ ਚਲੇ ਜਾਵਾਂਗੇ, ਘਰ ਘਰ ਅਸੀਂ ਪਹੁੰਚ ਕਰਾਂਗੇ, ਹਰ ਇੱਕ ਉਹ ਵੋਟਰ ਤੱਕ ਪਹੁੰਚ ਕਰਾਂਗੇ ਜੋ ਭਾਰਤੀ ਜਨਤਾ ਪਾਰਟੀ ਨੂੰ ਪਸੰਦ ਕਰਦਾ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਤੇਜਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੀਤੀਆਂ ਨੂੰ ਪਸੰਦ ਕਰਦਾ, ਉਹਨਾਂ ਤੱਕ ਅਪਰੋਚ ਕਰਾਂਗੇ। ਸਾਡੇ ਕੋਲ ਸਮਾਂ ਹੈਗਾ ਆ, ਅਸੀਂ ਵੱਡੇ ਬਹੁਮਤ ਦੇ ਨਾਲ ਨਿਰੋਲ ਸਰਕਾਰ ਬਣਾਵਾਂਗੇ। ਇਹਦੇ ਲਈ ਤੁਹਾਨੂੰ ਐਡਵਾਂਸ ਦੇ ਵਿੱਚ ਅਸੀਂ ਵਧਾਈਆਂ।
Thank you. ਸੋ ਇਹ ਸੀ ਸਾਡੇ ਨਾਲ ਬਸੀ ਹਲਕਾ ਦੇ ਇੰਚਾਰਜ ਭਾਰਤੀ ਜਨਤਾ ਪਾਰਟੀ ਤੋਂ ਕੁਲਦੀਪ ਸਿੰਘ ਸਿੱਧੂਪੁਰ ਜੀ। ਤੇ ਆਓ ਹੁਣ ਗੱਲਬਾਤ ਕਰ ਲੈਂਦੇ ਆ ਬਸੀ ਭਾਰਤੀ ਜਨਤਾ ਪਾਰਟੀ ਮੰਡਲ ਦੇ ਪ੍ਰਧਾਨ ਰਾਜੀਵ ਮਲਹੋਤਰਾ ਜੀ ਨੇ ਕੀ ਕਹਿਣਾ ਉਹਨਾਂ ਦਾ ਵਿਸ਼ੇਸ਼ ਮੀਟਿੰਗ ਬਾਰੇ ਤੇ ਜਿਵੇਂ ਕਿ ਵੱਡੀ ਜਿੱਤ ਪ੍ਰਾਪਤ ਕਰੀ ਹੈ ਬੀਜੇਪੀ ਨੇ। ਹਾਂਜੀ ਸਰ, ਨਮਸਕਾਰ।
ਨਮਸਕਾਰ ਜੀ।
ਹਾਂਜੀ ਸਰ, ਬੀਜੇਪੀ ਦੀ ਅੱਜ ਵਿਸ਼ੇਸ਼ ਮੀਟਿੰਗ ਹੋਈ ਹੈ ਭਾਰਤੀ ਜਨਤਾ ਪਾਰਟੀ ਦੀ ਸ਼ਹਿਰ ਬੱਸੀ ਪਠਾਣਾ ਵਿਖੇ ਤੇ ਕੀ ਅਹਿਮ ਫੈਸਲੇ ਲਿੱਤੇ ਗਏ ਨੇ ਤੇ 2027 ਨੂੰ ਇਲੈਕਸ਼ਨ ਨੂੰ ਲੈ ਕੇ ਕੀ ਵੇਖਣ ਨੂੰ ਮਿਲ ਰਿਹਾ?
ਅੱਜ ਦੀ ਜਿਹੜੀ ਸਾਡੀ ਇਹ ਮੀਟਿੰਗ ਹੋਈ ਹੈ, ਸਾਡੀ ਹਾਈ ਕਮਾਂਡ ਦੀ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਮੀਟਿੰਗ ਹੋਈ ਹੈ, ਕਿਉਂਕਿ ਸਾਡੀ ਜਿਹੜੀ ਮੈਂਬਰਸ਼ਿਪ ਅਭਿਆਨ ਚੱਲ ਰਿਹਾ ਭਾਰਤੀ ਜਨਤਾ ਪਾਰਟੀ ਦਾ, ਉਸ ਦੀ ਜਿਹੜੀ ਆਖਰੀ ਤਰੀਕ ਹੈ ਉਹ 28 ਫਰਵਰੀ ਹੈ ਤੇ ਅਸੀਂ ਉਸੇ ਤਹਿਤ ਸਾਡੇ ਜਿਹੜੇ ਕਾਰਜਕਰਤਾ ਉਹ ਮੈਂਬਰਸ਼ਿਪ ਅਭਿਆਨ 'ਚ ਆਪਣੇ ਮੈਂਬਰ ਬਣਾ ਰਹੇ ਹੈ ਤੇ ਪਾਰਟੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਹਰ ਇੱਕ ਬੂਥ ਦੇ ਉੱਪਰ ਘੱਟ ਤੋਂ ਘੱਟ ਇੱਕ ਇੱਕ active member, active member means ਵੀ ਉਸ ਬੰਦੇ ਦੇ ਘੱਟ ਤੋਂ ਘੱਟ 50 ਮੈਂਬਰ ਉਹਦੇ ਥੱਲੇ ਬਣੇ ਹੋਏ ਹੋਣ, ਉਸ ਨੂੰ ਸਾਡੀ ਪਾਰਟੀ ਐਕਟਿਵ ਮੈਂਬਰ ਕਹਿੰਦੀ ਹੈ। ਉਹ ਐਕਟਿਵ ਮੈਂਬਰ ਜਦੋਂ ਸਾਡੇ, ਜਿਸ ਤਰ੍ਹਾਂ ਬੱਸੀ ਪਠਾਣਾ ਮੇਰੇ ਮੰਡਲ ਦੇ ਵਿੱਚ 42 ਬੂਥ ਹੈ, ਅਸੀਂ ਉੱਥੇ 42 ਐਕਟਿਵ ਮੈਂਬਰ ਬਣਾਉਣੇ ਆ। ਜਿੱਦਣ ਸਾਡੇ ਇਹ 42 ਐਕਟਿਵ ਮੈਂਬਰ ਬਣ ਜਾਏ ਤਾਂ ਸਾਡਾ ਜਿਹੜਾ ਹੈ ਮੰਡਲ ਪ੍ਰਧਾਨ ਦੀ ਚੋਣ ਕੀਤੀ ਜਾਊਗੀ। ਉਹ 42 ਐਕਟਿਵ ਮੈਂਬਰ ਜਿਹੜੇ ਹੋਣਗੇ, ਉਹ ਐਲੀਜੀਬਲ ਹੋਣਗੇ। ਉਹ 42 ਤੋਂ ਇਲਾਵਾ ਜਿਹੜੇ ਮੇਰੇ ਨਾਲ ਅੱਜ ਮੰਡਲ ਦੇ ਵਿੱਚ ਅਹੁਦੇਦਾਰ, ਮੈਨੇ ਆਪਣੀ ਟੀਮ ਬਣਾਈ ਵੀ ਹੈ, ਉਹ ਵੀ ਐਕਟਿਵ ਮੈਂਬਰ ਬਣੇ ਹੋਏ ਹੈ, ਉਹ ਵੀ ਵੋਟ ਪਾਉਣ ਵਾਸਤੇ ਐਲੀਜੀਬਲ ਹੋਣਗੇ ਤੇ ਉਹਨਾਂ ਦੀ ਵੋਟਾਂ ਦੇ ਮੁਤਾਬਕ ਜਿਸ ਤਰ੍ਹਾਂ ਪਾਰਟੀ ਦਾ ਦਿਸ਼ਾ ਨਿਰਦੇਸ਼ ਹੈ ਤਾਂ ਸਾਡਾ ਜਿਹੜਾ ਹਰ ਇੱਕ ਮੰਡਲ ਦੇ ਵਿੱਚ ਮੰਡਲ ਪ੍ਰਧਾਨ ਉਹਨਾਂ ਦੀ ਵੋਟਾਂ ਦੇ ਨਾਲ ਬਣਾਇਆ ਜਾਊ।
Thank you. ਸੋ ਇਹ ਸੀ ਸਾਡੇ ਨਾਲ ਰਾਜੀਵ ਮਲਹੋਤਰਾ ਜੀ, ਜੋ ਕਿ ਭਾਰਤੀ ਜਨਤਾ ਪਾਰਟੀ ਮੰਡਲ ਬੱਸੀ ਪਠਾਣਾ ਦੇ ਪ੍ਰਧਾਨ ਨੇ ਤੇ ਇਹਨਾਂ ਨੇ ਦੱਸਿਆ ਵੀ ਕੀ ਕੀ ਅਹਿਮ ਫੈਸਲੇ ਲਿੱਤੇ ਗਏ ਨੇ ਪਾਰਟੀ ਲਈ। ਮੈਂ ਪਾਰਸ ਗੌਤਮ, ਕੈਮਰਾਮੈਨ ਨਿਤਿਸ਼ ਗੌਤਮ ਨਾਲ AP24।